ਮਾੜਾ ਜਿਹਾ ਗੜਕ ਨਾ ਬੋਲੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਹਾਂ ਤਲਵੰਡੀ ਸਾਬੋ ਸ਼ਰਮੇ ਕੋਲ ਤੇ ਬਾਈ ਕੋਲੇ ਬਹੁਤ ਬਹੁਤ ਘੈਂਟ ਘੈਂਟ ਟਰੈਕਟਰ ਆ।
ਲੋ ਭਰਾਵੋ, ਸਵਾਗਤ ਆ ਆਪਣੇ ਟਰੈਕਟਰ ਪੇਜ ਤੇ। ਅੱਜ ਨਾ ਵੀਡੀਓ ਆਪਾਂ ਆਪਦੇ ਟਰੈਕਟਰ ਦੀ ਬਣਾ ਰਹੇ ਆ ਤੇ ਨਾਲ ਆਪਣੇ ਆਊਗਾ ਸ਼ਰਮਾ।
ਤੇ
ਤੇ ਬਹੁਤ ਟਾਈਮ ਬਾਅਦ ਅਸੀਂ ਆਪਣੇ ਇਕੱਠੇ ਬਣਾ ਰਹੇ ਆ ਵੀਡੀਓ।
ਸ਼ਰਮਾ ਜੀ।
ਸ਼ਰਮਾ ਜੀ, ਕੀ ਹਾਲ ਹੈ?
ਹਾਂ।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਅੱਜ ਜਾਇਜ਼ ਰੇਟ ਟਰੈਕਟਰ ਦੇਵਾਂਗੇ। ਕਾਫੀ ਦਿਨਾਂ ਬਾਅਦ, ਕਾਫੀ ਟਾਈਮ ਬਾਅਦ ਇਕੱਠੇ ਹੋ ਕੇ ਵੀਡੀਓ ਬਣਾਉਂਦੇ ਆ ਤੇ ਵਾਅਦਾ ਕਰਦੇ ਆ ਇਹਦੀਆਂ ਗੱਲਾਂ 'ਚ ਨਾ ਆਇਓ,
ਹਾਂ,
ਹਾਂ
ਲੋਟ ਆਪੇ ਕੰਮ ਮੈਂ ਕਰ ਦੂੰਗਾ ਤੇ ਜਿਹੜੇ ਰੇਟ ਬੋਲਾਂਗੇ ਕੋਈ ਪੱਥਰ ਤੇ ਲਕੀਰ ਨਹੀਂ।
ਹਾਂ, ਕੀ ਅੜ ਗਿਆ ਸਰਮੇ ਨੂੰ
ਸਿੱਧੂ ਸਾਹਿਬ ਸਤਿ ਸ਼੍ਰੀ ਅਕਾਲ।
ਸਹੀ ਗੱਲ।
ਸਭ ਤੋਂ ਪਹਿਲਾਂ 855
ਲਾ ਦੇ।
ਆਹ ਦੇਖ, ਨਵਾਂ ਪੁਰਜਾ ਲਿਆਂਦਾ।
ਤੇ ਪੈਸੇ ਵੀ ਦੇਖੀ ਜਮਾਂ ਨਵੇਂ ਮਿਲਣਗੇ।
ਆਹ ਸ਼ੋਅ ਹੁਣ ਬੰਦ ਹੋ ਗਏ, ਇਹਨਾਂ ਦੀ ਕੀਮਤ ਤੈਨੂੰ ਪਤਾ ਨਵਿਆਂ ਦੇ ਬਰਾਬਰ ਆ।
2023 ਮਾਡਲ ਆ ਵੀਰੇ, ਜਮਾਂ ਨਵਾਂ ਟਰੈਕਟਰ ਆ।
ਹਾਂਜੀ,
ਕੁਛ ਘੰਟੇ ਚੱਲਿਆ, ਕਿੰਨੇ ਕੁ ਚੱਲਿਆ ਇਹ?
ਹਾਂ, ਇਹ ਚੱਲਿਆ 1100 ਘੰਟਾ ਚੱਲਿਆ
1100 ਘੰਟੇ ਚੱਲਿਆ ਬਾਈ। ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਪਿਛਲੇ ਟਾਇਰ ਹੈਗੇ 80 ਤੋਂ 85 ਪੈਸੇ ਨਾਲ ਦੇ।
ਨਾਲ ਦੀ ਪਿਆ 85।
ਠੀਕ ਹੈ ਗੱਲ, ਜਮਾਂ ਨਵਾਂ ਟਰੈਕਟਰ ਆ।
ਹੈ ਵੀ
ਜੇ ਟਰੈਕਟਰ ਦੇ ਕਲਮ
ਹੋਰ ਤੇ ਮਿਲ ਜੂਗਾ।
ਗੁੱਡ,
ਲੱਗੀ ਹੋਈ ਤਾਂ ਦੇਣਦਾਰ ਆ। ਓਏ ਆ ਕੀ ਕਰੀ ਬੈਠਾ ਓਏ?
ਕੀ ਹੋ ਗਿਆ?
ਪੂਰਾ ਘੈਂਟ ਟਰੈਕਟਰ ਭਰਾ ਮੇਰਾ।
7.5 ਲੱਖ ਲਿਖੀ ਬੈਠਾ, ਕਿੰਨੇ ਦਾ?
ਇਹਨਾਂ ਦੀ ਕੋਈ ਕੀਮਤ ਆ? ਮਿਲਦੇ ਇਹ ਦੇ ਦੇ 60,000 ਦਾ ਦੇ ਦਾਂਗੇ।
ਦਿਮਾਗ ਤੇ ਲੋੜ ਆ ਤੇਰੇ ਯਾਰ। ਸਹੀ ਦੱਸ ਕਿੰਨੇ ਦਾ?
ਕਰ ਦੇ ਦੂੰ ਫਿਰ, ਹੋਰ 5000 ਘੱਟ ਦੇ ਦਾਂਗੇ, 55 ਦੇ।
ਕਿੰਨੇ ਦਾ? ਪੰਜ ਨੂੰ ਮੈਂ ਵੇਚਦਾ ਤੂੰ, ਕਿੰਨੇ ਦਾ ਦੇਣਾ ਦੱਸ?
ਦੱਸ ਤਾਂ ਦਿੱਤਾ, 7.5 ਦਾ ਦੇ ਦਾਂ।
7,40,000 ਦਾ ਟਰੈਕਟਰ ਲੈ ਜਾਓ ਬਾਈ, ਇੱਕ ਉਸ ਤੋਂ ਰੌਲਾ ਪਾਈ ਜਾਵੇ।
775 ਤੇ ਵਿਕਦੇ ਆ, ਆਪਾਂ ਤਾਂ ਰੇਟ 'ਚ ਹੀ ਦੇਣਾ ਯਾਰ ਮੈਂ ਯਾਰ।
ਆ ਕੀ ਦਾ?
ਆਪਣੀ ਹੈ,
ਲਓ ਜੀ, 8 ਮਾਡਲ ਟਰੈਕਟਰ ਆ, ਪਿਛਲੇ ਟਾਇਰ 35 40 ਪੈਸੇ ਟਾਇਰ ਆ, ਮੂਹਰਲੇ 70 ਕੁ ਪੈਸੇ ਆ।
14 ਵਾਲੇ ਪਏ ਹੋਏ ਆ।
ਪੰਜਾਬ ਅੱਗੇ ਹਰਿਆਣਾ, ਹਰਿਆਣਾ।
ਹਰਿਆਣਾ ਬਈ, ਹਰਿਆਣਾ।
8 ਮਾਡਲ ਆ, ਲੋਨ ਫਾਈਨੈਂਸ ਹੁੰਦਾ ਨਹੀਂ, ਪੁਰਾਣਾ ਕੱਟਿਆ ਜਾਊ ਕੱਲਾ।
ਹਾਂ,
ਠੀਕ ਹੈ ਜੀ।
2,10,000 ਲਿਖੀ ਬੈਠਾ, 1 ਲੱਖ ਕਿੰਨੇ ਦਾ?
90,000 ਦਾ ਦੇ ਦਾਂ।
ਐ 1,75,000 ਦਾ ਟਰੈਕਟਰ ਲੈ ਜਾਓ ਜੀ।
ਯੈਸ ਨੋ।
ਲਓ ਜੀ, ਉਸ ਤੋਂ ਬਾਅਦ 10 ਮਾਡਲ, 2010 ਮਾਡਲ ਆ ਜੀ, ਸੋਨਾਲੀਕਾ 60।
ਇਹਦਾ ਰੇਟ ਵੀ ਜਾਇਜ਼।
ਪਿਛਲੇ ਟਾਇਰ ਰਬੜ ਵਾਲੇ ਆ ਬਾਈ, ਮੂਹਰਲੇ ਟਾਇਰ ਚੰਗੇ ਆ 9 11 ਵਾਲੇ।
ਹਾਂ, ਇੰਜਨ ਗੇਅਰ ਦਾ ਓਕੇ ਯਾਰ, ਮੈਂ ਡਿਸਕ ਬ੍ਰੇਕਾਂ 'ਚ ਆ ਗਿਆ।
ਠੀਕ ਹੈ ਗੱਲ। ਸਿੰਪਲ ਸਟੀਅਰਿੰਗ ਆ, ਤੇਲ ਬ੍ਰੇਕਾਂ, ਡਿਸਕ ਬ੍ਰੇਕ ਆ ਬਾਈ, ਸਾਈਡ ਗੇਅਰ।
ਹਾਂ, ਚੰਗਾ ਇੰਜਨ ਗੇਅਰ ਦਾ।
2,72,000 ਲਿਖੀ ਬੈਠਾ, ਕਿੰਨੇ ਦਾ?
ਹਾਂ, 2.5 ਲੱਖ ਦਾ ਦੇ ਦਾਂ।
ਆਹ ਵਾਜਾ ਵੀਰੇ, 2,40,000 ਦਾ ਟਰੈਕਟਰ ਲੈ ਜਾਓ।
ਆ ਜਾ, ਇੱਧਰ ਹੀ ਆ ਜਾ।
ਆ ਕੀ ਦਾ?
ਆ ਜਾ, ਕਰ ਲਾ। 45 ਵਾਲਾ ਆ ਗਿਆ ਅੱਗੇ।
ਉਹ ਕੀ ਦਾ?
ਉਹ ਵੱਟ ਬਣਾ ਲਾਂਗੇ ਆਪਾਂ।
ਅੱਛਾ ਲਓ ਜੀ, 745 13 ਮਾਡਲ, 6 ਝੀਰੀ, ਡਬਲ ਕਲੱਚ, ਪਿਛਲੇ ਰੇਡੀਅਲ ਟਾਇਰ ਪਾਈ ਬੈਠਾ ਭਾਈ ਹੈਪੀ।
BKT ਦੇ ਆ।
BKT ਦੇ ਪਿਛਲੇ ਕੱਲੇ ਭਾਈ ਮਗਰਿਆਂ ਤੇ ਹਲਕੀ ਫੁਲਕੀ ਟੱਚਿੰਗ ਹੈਗੀ ਆ,
ਹਾਂ, ਮੈਂ ਨਹੀਂ, ਨਵੇਂ ਹੀ ਲੱਗੇ ਆ ਬਸ ਥੋੜਾ ਬੰਪਰ।
ਨਵੇਂ ਲੱਗੇ। ਠੀਕ ਹੈ, ਸਾਰਾ ਓਰੀਜਨਲ ਟਰੈਕਟਰ ਆ, ਬਾਕੀ ਕਿਤੇ ਕਲਮ ਨਹੀਂ ਲੱਗੀ।
ਹਾਂ, ਜਿਹੜੀ ਗੱਲ ਆ ਉਹ ਜੂ ਨਾ ਸੁਣ।
ਘੋੜਾ ਬੈਂਪਰ ਲੱਗਿਆ, ਮੂਹਰਲੇ ਟਾਇਰ ਪਾਈ ਹੈਗਾ 40 ਕੁ ਪਏ।
ਹੂੰ ਹੂੰ
2,95,000 ਲਿਖੀ ਬੈਠਾ, ਘਰ ਕਿੰਨੇ ਦਾ ਹੋਏ?
ਇਹ ਦੇ ਦਾਂਗੇ ਆਪਾਂ 2,80,000 ਰੁਪਏ ਦਾ।
ਬਾਵਲਾ ਹੋਇਆ ਕਿ ਸਹੀ ਬੋਲਾ, ਸਹੀ ਬੋਲਾ, ਕਿੰਨੇ ਦਾ?
ਸਹੀ ਆ, ਹੋਰ ਘੱਟ ਕਰ ਦੇ।
ਇਹ ਦੇ ਦਾਂਗੇ ਆਪਾਂ 75,000 ਦੇ ਦਾਂਗੇ।
65,000 ਰੁਪਏ ਦਾ ਟਰੈਕਟਰ ਲੈ ਜਾਓ ਜੀ, 2,65,000 ਦਾ।
ਟਰੈਕਟਰ ਚੰਗਾ ਪੂਰਾ।
ਲਓ ਜੀ, 2011 ਮਾਡਲ, ਬਿਨਾ ਟਰਬੋ ਤੋਂ, 55 HP, tyre ਬਿਲਕੁਲ ਤਾਜੇ।
ਇਹਨੂੰ ਸਰ ਮੈਂ ਕੰਡੀਸ਼ਨ ਦੇਖ ਟਰੈਕਟਰ ਦੀ ਬਾਈ, ਸਾਰਾ ਓਰੀਜਨਲ ਵੈਸਟ ਸਟਿੱਕਰ ਨਾਲ ਦੇ।
ਆਹ ਰੇਡੂਆ ਰੂਡੂਆ ਵਿੱਚੇ ਆ ਭਾਈ,
ਰੇੜੀ ਆ ਜਾ।
ਹਾਂ, ਇਹ ਸਭ ਕੁਝ
ਘੋੜਾ ਬੈਂਪਰ ਲੱਗਿਆ ਹੋਇਆ ਤੇ ਮੂਹਰੇ 1000 ਵੀ ਵਾਲੇ ਪਾਏ ਹੋਏ ਆ, 916 ਵਾਲੇ।
916 ਵਾਲੇ। ਹਾਂ,
ਫਾਈਬਰ ਛਤਰੀ ਲੱਗੀ ਆ ਭਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। 55 HP ਵਾਲਾ, 3 ਸਪੀਡ, ਡਬਲ ਡਿਸਟ੍ਰੀਬਿਊਟਰ।
ਫੁੱਲ ਟੌਪ, ਫੁੱਲ ਟੌਪ। ਹਾਂ,
ਠੀਕ ਹੈ ਗੱਲ। ਰੇਟ ਹੈਗਾ ਜੀ 11 ਮਾਡਲ 495, ਕਿੰਨੇ ਦਾ?
ਇਹ ਦੇ ਦਾਂਗੇ ਆਪਾਂ 80,000 ਰੁਪਏ।
ਆਹ ਸਹੀ ਦੱਸ ਕਿੰਨੇ ਦਾ?
ਸਹੀ ਆ, ਉਹ 75,000 ਦਾ ਦੇ।
ਸਹੀ ਗੱਲ, 65,000 ਦਾ, 65,000, 65,000, 65, 65, 65,000, 65,000, 65,000।
ਨਹੀਂ, ਧੱਕਾ ਹੋ ਜੂ, ਧੱਕਾ ਹੋ ਜੂ। ਉਹ ਜੈਸ ਨੂੰ ਹੀ ਹੈ, ਜੈਸ ਨੂੰ ਹੀ ਹੈ
ਲਓ ਜੀ, 50 HP tractor ਆ ਗਿਆ ਆਗੇ ਬਾਈ ਸੁਪਰ ਮੇ।
ਟਰੈਕਟਰ।
ਆਹ ਡੈਕ ਡੁੱਕ ਜਿਹਾ ਵਿੱਚ ਆ, ਫੇਵਰ ਛਤਰੀ ਲੱਗੀ ਆ, ਟਾਇਰ ਹੈਗਾ 85 ਕੇ ਪੈਸੇ, ਸਾਰਾ ਓਰੀਜਨਲ ਆ।
ਸਰਮੇ ਤੇਲ ਪਾਣੀ ਨਾ ਅੱਗੇ ਵੀ ਨਵੇਂ ਵੀ, ਸਾਰਾ ਨਵਾਂ ਤੇਲ ਪਾਣੀ ਟਰੈਕਟਰ।
ਕਹਿੰਦਾ ਬਾਈ ਸਰਵਿਸ ਕਰਾਉਣ ਦੀ ਲੋੜ ਨਹੀਂ। ਪੰਜਾਬ ਨੰਬਰ ਆ, 13 ਮਾਡਲ ਆ, ਸ਼ਾਇਦ PB 45 ਹੋਵੇ ਇਹ,
ਇਹਦਾ ਹੈਗਾ ਬੁਢਲਾਡੇ ਦਾ PB 50,
PB 50 Budhlada.
ਤੇ ਇਹਦਾ ਆਪਾਂ ਨਾ ਲੋਨ ਫਾਈਨੈਂਸ ਵੀ ਇਹ ਤੇ ਕਰਾ ਦਾਂਗੇ।
4,70,000 ਲਿਖੀ ਬੈਠਾ ਮਿੱਠੀਏ, ਕਿੰਨੇ ਦਾ?
4.5 ਦਾ ਦੇ ਦਾਂਗੇ।
4,40,000 ਦਾ ਟਰੈਕਟਰ ਲੈ ਜਾਓ। ਲਓ ਜੀ, 2009 ਮਾਡਲ, 16 ਫਾਰਮ ਟਰੈਕ 60,
Incoming call from Sunil Kumar identified.
Tyre ਹੈਗੇ ਬਾਈ 70 75 ਪੈਸੇ, ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਟਰੈਕਟਰ ਸੋਹਣਾ ਬਹੁਤਾ, ਮਗਰਿਆੜਾਂ ਤੇ ਟਚਿੰਗ ਆ, ਬਾਕੀ ਓਰੀਜਨਲ ਆ।
ਮਰਗਾੜਾਂ ਦੇ ਟੱਚਿੰਗ ਹੈਗੀ ਆ ਸ਼ਰਮੇ। ਹਾਂ, ਸਾਰਾ ਓਰੀਜਨਲ ਆ।
2009 ਮਾਡਲ, 2,65,000 ਰੁਪਇਆ, ਕਿੰਨੇ ਦਾ?
ਇਹ ਦੇ ਦਾਂਗੇ ਆਪਾਂ 2,45,000 ਰੁਪਏ ਦਾ।
2,35,000 ਦਾ ਲੈ ਜਾਓ।
ਚੰਗਾ ਟਰੈਕਟਰ ਆ।
ਉਦੋਂ ਬਾਅਦ 15 ਮਾਡਲ ਸੁਪਰ, ਟਾਇਰ ਬਿਲਕੁਲ ਤਾਜ਼ੇ ਲਾਈ ਬੈਠਾ, ਪਤਾ ਨਹੀਂ ਹੈਪੀ ਕਿੱਥੋਂ ਚੋਰੀ ਕਰਕੇ ਲਿਆਉਂਦਾ ਟਾਇਰਾਂ ਦੀ।
ਹਾਂ, ਟਾਇਰਾਂ ਪੱਖੋਂ ਦਾ ਆਪਣੇ ਟਰੈਕਟਰ ਸਾਰੇ ਹੀ ਚੰਗੇ ਹੁੰਦੇ ਯਾਰ। ਮੈਂ ਇਹਦੀ ਐਨਓਸੀ ਨਹੀਂ ਮਿਲਦੀ, ਦੱਸ ਦਿਓ। ਦੱਸਾਂਗੇ ਆਪਾਂ।
ਸੀਐਟ ਦੀ ਜੋੜੀ ਆ ਜੀ, ਚਾਰੇ ਚਾਰੇ ਟਾਇਰ ਸੀਐਟ ਦੇ ਆ,
ਕਿਆਰੀ ਕਿਆਰੀ
3 ਸਪੀਡ ਚ ਆ ਗਿਆ ਯਾਰ
3 ਸਪੀਡ ਆ। ਇਹਦੀ ਭਾਈ ਐਨਓਸੀ ਨਹੀਂ ਮਿਲਦੀ, ਕੈਸ਼ ਪੇਮੈਂਟ ਤੇ ਟਰੈਕਟਰ ਮਿਲੂਗਾ।
ਇਹ ਆਪਾਂ ਦੇਣੀ ਬਹੁਤ ਜਾਇਜ਼ ਰੇਟ ਚ ਆ।
425 ਲਿਖੀ ਬੈਠਾ, ਤਿੰਨ ਕਿੰਨੇ ਦਾ?
15 ਮਾਡਲ ਪਹਿਲਾਂ ਦੇ ਆ, 425 ਲਿਖੀ ਬੈਠਾ।
ਕਿੰਨੇ ਦਾ?
ਤੂੰ ਕਰਦੇ ਯਾਰ,
3,90,000 ਦਾ ਟਰੈਕਟਰ ਲੈ ਜਾਓ।
ਲੈ ਜਾਓ।
ਠੀਕ ਹੈ ਜੀ। ਉਦੋਂ ਬਾਅਦ ਆ ਗਿਆ ਭਾਈ
ਆ ਗਿਆ ਆਪਣੇ ਕੋਲੇ ਮਿਨੀ 60,
ਕਰਾਹੇ ਦਾ ਬਾਦਸ਼ਾਹ 3600 ਫੋਰਡ।
ਮਿਨੀ 60।
ਕਿਹਦਾ ਇਹ?
ਇਹ ਬਿੱਲੇ ਦਾ ਆਹ ਪਾ ਆਪਣਾ।
ਇਹ ਰਹਿਣ ਨੂੰ ਭਾਈ ਕੁੱਟੂ ਆਪਾਂ ਨੂੰ। ਲਓ ਜੀ, 2009 ਮਾਡਲ, 60 mm ਮਾਸਟਰ ਮੈਲਜ,
ਸਰ ਮੈਂ ਯਾਦ ਦੇਖ ਟਰੈਕਟਰ ਦੀ ਬਾਈ,
ਨਵੇਂ ਟਾਇਰ ਚਾਰੇ
ਟਾਇਰ ਬਿਲਕੁਲ ਨਵੇਂ ਆ ਬਾਈ, ਟਰੈਕਟਰ ਸੋਹਣਾ ਬਹੁਤ
ਚਾਰੇ
ਆਹ ਦਿਖਾਈ, ਆਹ
ਆ।
ਮੋਹਰਾਂ ਲੱਗੀਆਂ।
ਸੀਲਾਂ ਸੁਲਾਂ ਨਾ ਜੇ ਨਾਲ ਦੇ ਆਪਣਾ ਟਾਇਰ ਕਿਸੇ ਪਾਸੇ ਖੁੱਲਿਆ ਨਹੀਂ।
ਪੰਪ ਕਹਿੰਦਾ ਖੁੱਲਿਆ ਨਹੀਂ ਬਾਈ ਹਲੇ।
ਇਹ ਆਹ ਦੇਖੋ, ਚਾਬੀ ਨੀ ਲੱਗੀ ਟਰੈਕਟਰ ਨੂੰ।
ਬਾਕੀ ਭਾਈ ਕੋਕਾ ਪੀਸ ਆ, 2,96,000 ਲਿਖੀ ਬੈਠਾ, ਦੇਣਾ ਕਿੰਨੇ ਦਾ?
ਸਹੀ ਗੱਲ ਹੈ, ਜੈਨੂਅਨ ਹੈ।
ਇਹ ਦੇ ਦਾਂਗੇ ਯਾਰ ਮੈਂ ਆਪਾਂ
ਲਿਖੀ ਵੀ ਚਾਰ ਸਿਲੰਡਰ ਜਿੰਨੇ ਬੈਠਾ, ਕਿੰਨੇ ਦਾ?
ਚੀਜ਼ ਆ, ਚੀਜ਼ ਚੀਜ਼ ਦਾ ਮੁੱਲ ਆ। 2,80,000 ਰੁਪਏ ਟਰੈਕਟਰ ਦੇ ਦਾਂ।
ਦਿਮਾਗ ਤੇ ਲੋਡ ਪੈ ਗਿਆ ਭਾਈ ਇਹਦੇ।
ਸਹੀ ਦੱਸ ਕਿੰਨੇ ਦਾ?
75,000 ਦਾ ਇਹਦਾ।
ਸਹੀ ਗੱਲ ਕਰ।
ਤੂੰ ਕਰ ਦੇ ਫਿਰ ਹੁਣ।
2,60,000 ਦਾ ਲੈ ਜਾਓ।
ਯੈਸ ਨੋ ਹੀ ਆ ਫਿਰ। ਆ ਗਿਆ।
ਜੱਸ ਨੋ ਵਾਲੀ ਕਾਹਦੀ ਆ ਸਾਲਿਆ?
ਸੋਨਾਲੀਕਾ।
ਕਿਉਂ ਸਾ ਮਾਡਲ ਹੈ?
ਇਹ ਹੈਗਾ ਸ਼ਰਮੇ 15 ਮਾਡਲ, ਟੌਪ ਮਾਡਲ।
2015 ਮਾਡਲ ਆ, ਟਾਇਰ ਬਿਲਕੁਲ ਨਵੇਂ ਆ ਬਾਈ ਚਾਰੇ।
ਚਾਰੇ।
ਮੰਨੇ ਕੋਈ ਨਾ ਮੰਨੇ, ਇਹਦੇ ਨਾਲ ਦੇ ਟਾਇਰ ਸੀ 40 45 ਪੈਸੇ, ਆਪਾਂ ਖੁਦ ਨਵੇਂ ਪਵਾਏ ਹੋਏ ਆ।
ਛਤਰੀ ਛਤਰੀ ਤਾਜੀ।
ਕੋਈ ਨਹੀਂ ਮੰਨਦਾ ਤੇਰੀ ਬਾਈ, ਮੰਡੀ 'ਚ ਖੜਾ ਤੂੰ।
ਹਾਂ ਸਹੀ ਆ, ਤਾਂ ਹੀ ਕਹਿਣਾ।
15 ਮਾਡਲ ਆ, ਕੀ ਡਿਮਾਂਡ ਲਿਖੀ ਹੈ ਤੇ
ਡਿਮਾਂਡ ਇਹਦੀ ਹੈਗੀ ਆ ਬਈ 4,55,000 ਰੁਪਿਆ।
ਦੇਣਾ ਕਿੰਨੇ ਦਾ?
ਇਹ ਦੇ ਦਾਂਗੇ ਸ਼ਰਮੇ ਆਪਾਂ 4.25 ਦਾ ਦੇ ਦਾਂਗੇ।
ਲਓ ਜੀ, 4,15,000 ਦਾ।
ਲੋਨ ਫਾਈਨੈਂਸ ਟਰੈਕਟਰ ਤੇ ਹੋ ਜਾਊਗਾ।
ਲਓ ਜੀ,
ਆ ਜਾ।
ਹੋਰ ਹੈ ਕੋਈ ਪਾਉਣ ਵਾਲਾ?
ਬਸ ਇਹ ਪਾਉਣੇ ਕਰਾਂ।
ਲੈ ਬਈ ਮਿੱਤਰੋ, ਬਾਈ ਕੋਲੇ ਟਰੈਕਟਰ ਹੁੰਦੇ ਆ ਬਾਈ ਘਰੇ ਵਾਧੂ।
ਹੂੰ।
ਖੜੇ ਆਪਣੇ ਕੋਲ ਇਸ ਟਾਈਮ।
ਠੀਕ ਹੈ ਗੱਲ, ਘਰੇ ਜਾਓਗੇ, ਜਿਹੜੇ ਰੇਟ ਬੋਲਿਆ ਬਾਈ ਕੋਲੇ ਘਰੇ ਜਾਇਓ, ਪਹਿਲਾਂ ਜਾਣ ਸਾਰ ਨਿੰਮ ਥੱਲੇ ਬਹਿ ਕੇ ਚਾਹ ਪਾਣੀ ਪੀਓ।
ਹਾਂਜੀ।
ਹਾਂ
ਜੇ ਕੋਈ ਦੂਰੋਂ ਆਇਆ ਰੋਟੀ ਪਾਣੀ, ਰਹਿਣ ਦਾ ਵੀ ਰਿਹਾਇਸ਼ ਦਾ ਵੀ ਪ੍ਰਬੰਧ ਆਏਗਾ।
ਮਿਲੂਗਾ।
ਜਿਹੜਾ ਰੇਟ ਬੋਲਿਆ ਉਦੋਂ ਘਟਣਗੇ, ਰੁਪਈਆ ਨਹੀਂ ਵੱਧਦਾ।
ਸਹੀ ਗੱਲ ਹੈ।
ਮੂੰਹੋਂ ਮੰਗੀ ਮੌਤ ਨਹੀਂ ਮਿਲਦੀ।
ਹਾਂਜੀ।
ਠੀਕ ਹੈ ਗੱਲ। ਬਾਈ ਦਾ ਪਿੰਡ ਹੈਗਾ ਸੰਦੋਹਾ, ਤਲਵੰਡੀ ਸਾਬੋ ਤੇ ਮੌੜ ਦੇ ਸੰਨ ਦੇ ਵਿੱਚ, ਸੈਂਟਰ ਜੇ ਦੇ ਵਿੱਚ ਆ ਗਿਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਤਲਵੰਡੀ ਤੋਂ 12 ਕਿਲੋਮੀਟਰ ਆ, ਮੌੜ ਤੋਂ 6 ਕਿਲੋਮੀਟਰ।
ਠੀਕ ਹੈ ਜੀ।
ਠੀਕ ਹੈ ਗੱਲ, ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਮੋਬਾਈਲ ਨੰਬਰ?
6283585655 ਬਈ।
ਲਓ ਜੀ, ਕੰਟੈਕਟ ਨੰਬਰ ਬਾਈ ਦਾ ਕਰ ਲਓ ਨੋਟ।
ਬਾਕੀ ਆਪਣਾ ਵੀ ਦੇ ਦਿਓ, ਕਈ ਵਾਰੀ ਨਾ ਲੱਗੇ।
ਜੇ ਇਹ ਲੋਟ ਨਾ ਆਇਆ ਨਾ, ਮੈਨੂੰ ਕਰ ਲਿਓ ਫੋਨ।
ਹਾਂ।
ਜੇ ਇਹ ਕਮਿਸ਼ਨ ਮੰਗੇ ਥੋਥੋਂ, ਆਪਾਂ ਬੈਠਣ ਦੇਣ ਗਾਰ।
ਹੂੰ ਘਰੇ ਕੋਈ ਚੱਕਰ ਨਹੀਂ, ਆਪਾਂ
ਜਿਹੜਾ ਵੀ ਟਰੈਕਟਰ ਤੋਂ ਲਓ, ਕਹਿੰਦੇ ਸ਼ਰਮੇ ਨੇ ਕਿਹਾ ਜੀ 1000 ਚਾਬੀ ਦੇ ਨਾਲ 1000 ਰੁਪਿਆ ਦੇ।
ਹੂੰ।
ਕਰ ਦਾਂਗੇ,
ਠੀਕ ਹੈ ਜੀ, ਕੋਈ ਟਰੈਕਟਰ ਲਓ ਥੋੜੇ ਮੁੱਲ ਵਾਲਾ, ਬਾਹਲੇ ਮੁੱਲ ਵਾਲਾ, 1000 ਰੁਪਿਆ ਚਾਬੀ ਨਾਲ ਤੋਂ ਫੜੀ ਜਾਇਓ ਮੇਰਾ ਨਾਂ ਲੈ ਕੇ। ਜੇ ਨਾ ਹਿਸਾਬ ਚ ਆਇਆ, ਮੈਨੂੰ ਫੋਨ ਕਰ ਦਿਓ, ਮੈਂ ਚੱਕ ਕੇ ਆਪਣਾ ਟੁੱਟਾ ਹੋਇਆ ਸਾਈਕਲ ਤੇ 15 ਮਿੰਟਾਂ 'ਚ ਤੁਹਾਡੇ ਕੋਲੇ ਪਹੁੰਚ ਜੂਗਾ।
ਕੋਈ ਚੱਕਰ ਨਹੀਂ। ਤੇ ਆਪਣਾ ਆ ਵੀ ਅਸੂਲ ਆ ਸ਼ਰਮੇ, ਤੂੰ ਤੇ ਆਪਣੇ ਦੋਨਾਂ ਹੀ ਜਾਇਜ਼ ਰੇਟ ਹੁੰਦੇ ਆ। ਆਪਾਂ ਇਹ ਗੱਲ ਕਹਿੰਦੇ ਹੁੰਦੇ ਆ ਸ਼ਰਮੇ ਵੀ ਬਈ ਰੇਟ ਚੈੱਕ ਕਰਕੇ ਆਓ ਚਾਰੇ ਪਾਸੇ, ਆਪਾਂ ਇਹ ਨਹੀਂ ਕਹਿੰਦੇ ਆਪਣੇ ਕੋਲ ਸਿੱਧੇ ਆ ਜਾਓ। ਇਹ ਆਪਣਾ ਅਸੂਲ ਹੀ ਆ ਦੋਨਾਂ ਦਾ, ਹਨਾ? ਤੂੰ ਵੀ ਇਹ ਗੱਲ ਕਹਿਣਾ ਹੁੰਦਾ, ਮੈਂ ਵੀ ਇਹ ਗੱਲ ਕਹਿਣਾ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸੱਚੀ ਗੱਲ ਆ ਬਾਈ।
ਹੂੰ
ਪਰਸੋਂ ਚੌਥੇ ਮੇਰਾ ਨਾ ਮੁੰਡਾ ਗੱਡੀ ਲੈ ਗਿਆ ਬਲੈਰੋ ਆਪਣੇ ਵਾਲੀ, ਕਹਿੰਦਾ ਮੈਂ ਬਿੱਲ ਭਰ ਕੇ ਆਉਣਾ।
ਹੂੰ ਅੱਛਾ
ਮੈਂ ਹੌਲੀ ਲੈ ਕੇ ਜਾਈ। ਇੱਕ ਗਵਾਂਢੀਆਂ ਦਾ ਮੁੰਡਾ ਚੜ ਗਿਆ ਨਾਲ, ਬਿੱਲ ਭਰ ਕੇ ਉਧਰ ਨੂੰ ਆਉਣ ਜੀ, ਗ੍ਰਿਡ ਦੇ ਵਿੱਚੋਂ ਗੱਡੀ ਤੇਜ਼, ਤੇ ਗੱਡੀ ਨੇ ਕੀ ਕੀਤਾ ਨਾ ਜੀ, 5 ਫੁੱਟ ਬਾਹਣ ਨੀਵਾਂ, ਤੇ ਤੁਸੀਂ ਗੱਪ ਮੰਨੋਗੇ ਬਾਈ, 15-20 ਫੁੱਟ ਗੱਡੀ ਦੇ ਟਾਇਰ ਨਹੀਂ ਲੱਗੇ ਧਰਤੀ ਨਾਲ।
ਹੂੰ।
ਠੀਕ ਹੈ ਗੱਲ, ਜਾ ਕੇ ਖਾਲ 'ਚ ਵੱਜੀ ਗੱਡੀ।
ਅੱਛਾ।
ਇੱਕ ਨਵੇਂ ਪੈਸੇ ਦਾ ਗੱਡੀ ਦਾ ਨੁਕਸਾਨ ਨਹੀਂ ਹੋਇਆ, ਤੇ ਭੋਲੂ ਦੇ ਲਈ ਲੱਗੀ ਝਰੀਟ।
ਹੂੰ ਹੂੰ
ਤੇ ਫਿਰ ਇੱਥੋਂ ਆਹ ਗੱਲਾਂ ਸੋਚਦੇ ਆ ਕਿ ਯਾਰ ਜਿਹੜੇ ਆਪਾਂ ਜਾਇਜ਼ ਗੱਲਾਂ ਕਰਦੇ ਆ ਤੇ ਜਾਇਜ਼ ਟਰੈਕਟਰ ਵੇਚਦੇ ਆ ਨਾ, ਠੱਗੀ ਨਹੀਂ ਮਾਰਨੀ ਕਿਸੇ ਨਾਲ, ਸਹੁੰ ਖਾਧੀ ਹੋਈ ਆ।
ਹੂੰ ਹੂੰ
ਤੇ ਨਹੀਂ ਅੱਜ ਨੂੰ ਤਾਂ ਭੋਲੇ ਦੀ ਲੱਤ ਜੀ ਨਾ ਇੱਟਾਂ ਨਾਲ ਬੰਨੀ ਹੁੰਦੀ।
ਸਹੀ ਆ।
ਸੱਚੀ ਗੱਲ ਆ ਬਾਈ। ਤੇ ਇਸ ਗੱਲੋਂ ਤੁਹਾਡਾ ਧੰਨਵਾਦ ਆ, ਜਿਹੜੇ ਬਾਈ ਸੀਸਾਂ ਦਿੰਦੇ ਆ ਉਹ ਜ਼ਰੂਰ ਲੱਗ ਜਾਂਦੀਆਂ ਬੰਦੇ ਨੂੰ।
ਹੂੰ
ਤੇ ਨਹੀਂ ਜੇ ਕੋਈ ਭਾਈ ਹੋਰ ਮੇਰੇ ਵਰਗਾ ਠੱਗੂ ਹੁੰਦਾ ਕੋਈ, ਤੇ ਇੱਕ ਲੱਤ ਬਾਂਹ ਟੁੱਟੀ ਹੁੰਦੀ ਮੁੰਡੇ ਦੀ।
ਹਾਂ, ਮੰਜੇ ਤੇ ਪਿਆ ਹੀ ਹੁੰਦਾ।
ਤੇ ਨਾ ਬਾਈ ਇੱਕ ਪੈਸੇ ਦਾ ਗੱਡੀ ਦਾ ਨੁਕਸਾਨ ਤੇ ਨਾ ਜਵਾਕ ਦਾ।
ਠੀਕ ਹੈ। ਤੇ ਆਪਣਾ ਨੰਬਰ?
ਮੇਰਾ WhatsApp number 8872945145, calling number 9478845145। ਅੱਛਾ ਵੀਰੇ, 2012 ਮਾਡਲ ਤੋਂ ਉੱਪਰ ਟਰੈਕਟਰ ਹੈ ਜਿਹੜੇ ਵੀ ਬਾਈ ਕੋਲੇ ਜਾਂ ਮੇਰੇ ਕੋਲੇ, ਸਾਰਿਆਂ ਤੇ ਲੋਨ ਫਾਈਨੈਂਸ ਹੋ ਜੂਗਾ। ਸਾਰੇ ਟਰੈਕਟਰਾਂ ਦੇ ਵਿੱਚ ਪੁਰਾਣੇ ਟਰੈਕਟਰ ਕੱਟੇ ਜਾਣਗੇ, ਟਰੈਕਟਰ ਕੱਟੇ ਜਾਣਗੇ ਜਾਇਜ਼ ਰੇਟ ਤੇ।
ਜਾਇਜ਼ ਹੀ ਦਿੰਨੇ ਆ।
ਜਿਹੜਾ ਰੇਟ ਬੋਲਤਾ ਕਿ ਇਹ ਰੇਟ 'ਚ ਕੱਟਾਂਗੇ। ਸਾਡਾ ਟਰੈਕਟਰ ਵੀ ਲੈ ਜਾਓ, ਆਪਦਾ ਵੀ ਰੱਖੋ, 8 ਦਿਨ ਤਸੱਲੀ ਕਰ ਲਓ। ਜੇ ਤਾਂ ਤੁਹਾਡਾ ਵਿਕਦਾ ਹੋਇਆ ਵੱਧ ਵੇਚ ਕੇ ਸਾਨੂੰ ਪੈਸੇ ਦੇ ਦਿਓ।
ਹਾਂ।
ਬਿਹਾਰੀ ਗੱਲ ਹੈ ਨਾ ਭਾਈ?
ਹਾਂਜੀ।
ਠੀਕ ਹੈ ਗੱਲ। ਜੇ ਤੁਹਾਡਾ ਨਾ ਵਿਕਿਆ ਭਾਈ, ਸਾਡੇ ਘਰੇ ਟਰੈਕਟਰ ਖੜਾ ਜਾਓ।
ਠੀਕ ਹੈ।
ਠੀਕ ਹੈ ਗੱਲ। ਤੇ ਵੀਡੀਓ ਵਧੀਆ ਲੱਗੀ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ। Bhullar Talwandi Sabo ala Sidhu Sidhu tractor.
tractor. YouTube ਤੇ ਫੇਸਬੁੱਕ ਤੇ।
ਫੇਸਬੁੱਕ ਤੇ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਹਰਬਾਨੀ ਸਿੱਧੂ ਸਾਹਿਬ।
ਠੀਕ ਹੈ।
Thank you.
ਧੰਨਵਾਦ।